ਚੌਂਕਾਂ ਦੇ ਉੱਪਰ ਆਪਣੀ ਗੋਦੀ ਛੋਟੇ-ਛੋਟੇ ਬੱਚੇ ਚੁੱਕ ਕੇ ਭੀਖ ਮੰਗਣ ਵਾਲੀਆਂ ਤੇ ਛੋਟੇ-ਛੋਟੇ ਬੱਚਿਆਂ ਦੇ ਵੱਲੋਂ ਜੋ ਭੀਖ ਮੰਗੀ ਜਾ ਰਹੀ ਹੈ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਰਕਾਰਾਂ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ? ਇਸ ਸਮੇਂ ਤੁਸੀਂ POSU-NAMA ਚੈਨਲ ਵੇਖ ਰਹੇ ਹੋ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਤੁਸੀਂ ਜਦੋਂ ਸਫ਼ਰ ਲਈ ਘਰੋਂ ਨਿਕਲਦੇ ਹੋ, ਕਿਸੇ ਚੌਂਕ ਦੇ ਉੱਪਰ ਲਾਈਟ ਦੇ ਕਾਰਨ ਕਰਕੇ ਕਾਰਾਂ ਆਪਣੀਆਂ ਖੜ ਜਾਂਦੀਆਂ ਨੇ, ਮੋਟਰਸਾਈਕਲ ਖੜ ਜਾਂਦੇ ਨੇ, ਤਾਂ ਜਦੋਂ ਹੀ ਟ੍ਰੈਫਿਕ ਖੜ ਜਾਂਦੀ ਹੈ ਤਾਂ ਕੁਛ ਇੱਕ ਔਰਤਾਂ ਜਿਨ੍ਹਾਂ ਦੀ ਗੋਦੀ ਵਿੱਚ ਛੋਟੇ-ਛੋਟੇ ਬੱਚੇ ਚੁੱਕੇ ਹੁੰਦੇ ਨੇ ਔਰ ਉਹ ਭੱਜ ਕੇ ਕਾਰਾਂ ਦੇ ਸ਼ੀਸ਼ਿਆਂ ਨੂੰ ਆ ਕੇ ਖੜਕਾਉਂਦੀਆਂ ਨੇ ਔਰ ਭੀਖ ਲਈ ਅਰਜ਼ ਕਰਦੀਆਂ ਨੇ ਕਿ ਸਾਨੂੰ ਕੋਈ ਭੀਖ ਦਿੱਤੀ ਜਾਵੇ, ਔਰ ਛੋਟੇ-ਛੋਟੇ ਬੱਚੇ ਉਸ ਵੇਲੇ ਉਹਨਾਂ ਦੀ ਗੋਦੀ ਵਿੱਚ ਚੁੱਕੇ ਹੁੰਦੇ ਨੇ। ਇਹ ਤਾਂ ਸਾਰਿਆਂ ਨੇ ਵੇਖਿਆ, ਸਭ ਨੇ ਵੇਖਿਆ। ਪਰ ਦੋਸਤੋ, ਕਦੇ ਸੋਚਣ ਦੀ ਕੋਸ਼ਿਸ਼ ਕੀਤੀ ਹੈ ਕਿ ਇੰਨੇ ਭਿਖਾਰੀ ਜਿਹੜੇ ਨੇ ਉਹ ਕਿੱਥੋਂ ਆਏ ਨੇ? ਕੀ ਇਹ ਭਿਖਾਰੀ ਜਿਹੜੇ ਨੇ ਕੋਈ ਕ੍ਰਿਮੀਨਲ ਤਾਂ ਨਹੀਂ ਹੈ ਕਿ ਇਸ ਚੀਜ਼ ਦਾ ਸਹਾਰਾ ਲੈ ਕੇ ਕੁਝ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਹੈ? ਤੁਸੀਂ ਦੇਖਦੇ ਆ ਕਿ ਬਹੁਤ ਸਾਰੀਆਂ ਚੋਰੀਆਂ ਡਕੈਤੀਆਂ ਕਈ ਵਾਰ ਹੋ ਜਾਂਦੀਆਂ ਨੇ ਤੇ ਉਹ ਪ੍ਰਸ਼ਾਸਨ ਜਿਹੜਾ ਹੈ, ਖਾਸ ਕਰਕੇ ਜਿਹੜਾ ਹੈ, ਇਹਨਾਂ ਲੋਕਾਂ ਦੇ ਕੋਲੋਂ ਜਾ ਕੇ ਇਹਨਾਂ ਦੇ ਏਰੀਏ ਦੇ ਵਿੱਚ ਪੁੱਛਗਿੱਛ ਕਰਦਾ ਹੈ ਔਰ ਉਹ ਪੁੱਛਗਿੱਛ ਦੇ ਦੌਰਾਨ ਕਈ ਵਾਰ ਸਫਲਤਾ ਵੀ ਹੱਥ ਲੱਗਦੀ ਹੈ, ਕਈ ਵਾਰੀ ਨਿਰਾਸ਼ਾ ਵੀ ਲੱਗਦੀ ਹੈ, ਲੇਕਿਨ ਕਿਤੇ ਨਾ ਕਿਤੇ ਇਹਨਾਂ ਦੀ ਪਹਿਚਾਣ ਹੋਣੀ ਬਹੁਤ ਜ਼ਰੂਰੀ ਹੈ। ਇਹ ਨਿਊਜ਼ ਕਰਨ ਦਾ ਇਹ ਮਤਲਬ ਹੈ ਵੀ ਕਿਤੇ ਇਹ ਲੋਕ ਕਿਸੇ ਕ੍ਰਿਮੀਨਲ ਦੇ ਨਾਲ ਤਾਂ ਨਹੀਂ ਜੁੜੇ ਹੋਏ ਜਾਂ ਕਿਸੇ ਮਤਲਬ ਇਹੋ ਜਿਹੀ ਚੀਜ਼ ਦੇ ਨਾਲ ਤਾਂ ਨਹੀਂ ਜੁੜੇ ਹੋਏ। ਛੋਟੇ-ਛੋਟੇ ਬੱਚੇ ਚੁੱਕੇ ਹੁੰਦੇ ਨੇ, ਇਹਨਾਂ ਦੇ ਮਰਦ ਪਤਾ ਨਹੀਂ ਕਿੱਥੇ ਹੈਗੇ ਹੈ, ਔਰ ਛੋਟੇ-ਛੋਟੇ ਬੱਚੇ ਜਿਹੜੇ ਭੀਖ ਮੰਗਦੇ ਨੇ। ਇੱਕ ਪਾਸੇ ਤਾਂ ਬਾਲ ਮਜ਼ਦੂਰੀ ਤੇ ਆਪਾਂ ਸਖਤ ਕਾਨੂੰਨ ਬਣਾਏ ਹੋਏ ਨੇ, ਦੂਜੇ ਪਾਸੇ ਚੌਂਕਾਂ ਦੇ ਵਿੱਚ ਖੜ ਕੇ ਇਹ ਲੋਕ ਜਿਹੜੇ ਆ ਭੀਖ ਮੰਗ ਰਹੇ ਨੇ, ਤਾਂ ਫਿਰ ਮੈਨੂੰ ਦੱਸੋ ਕਰਨੀ ਤੇ ਕਥਨੀ ਦੇ ਵਿੱਚ ਕੀ ਅੰਤਰ ਹੋ ਸਕਦਾ ਹੈ? ਸੋ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਨੇ, ਇਹਨਾਂ ਵੱਲ ਬਹੁਤ ਗੌਰ ਕਰਨ ਦੀ ਜ਼ਰੂਰਤ ਹੈ। ਇੱਕ ਬਹੁਤ ਵੱਡਾ ਮਸਲਾ ਹੈ, ਇਹ ਕਿੱਥੇ ਰਹਿੰਦੇ ਨੇ ਔਰ ਕਿੱਥੋਂ ਆਏ ਨੇ, ਕੋਈ ਇਹਨਾਂ ਦੀ ਪਹਿਚਾਣ ਤਾਂ ਪ੍ਰਸ਼ਾਸਨ ਦੇ ਕੋਲ ਹੋਵੇ ਨਾ ਕਿ ਕੌਣ ਆਏ ਨੇ, ਕਿੱਥੋਂ ਦੇ ਰਹਿਣ ਵਾਲੇ ਨੇ। ਹੈ ਫਿਰ ਭਾਸ਼ਾ ਨਹੀਂ ਉਹਨਾਂ ਦੀ ਸਮਝ ਲੱਗਦੀ ਸਾਨੂੰ, ਸਾਨੂੰ ਭਾਸ਼ਾ ਨਹੀਂ ਸਮਝ ਲੱਗਦੀ ਕੀ ਬੋਲਦੇ ਨੇ ਕੀ ਨਹੀਂ ਬੋਲਦੇ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹਨਾਂ ਦੀ ਆਇਡੈਂਟੀਫਿਕੇਸ਼ਨ, ਇਹਨਾਂ ਦੀ ਜਿਹੜੀ ਆ ਮਤਲਬ ਕਹਿ ਸਕਦੇ ਪਹਿਚਾਣ ਜਿਹੜੀ ਹੈ, ਉਹ ਪ੍ਰਸ਼ਾਸਨ ਦੇ ਕੋਲ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਭੀਖ ਮੰਗਣਾ ਇੱਕ ਬਹੁਤ ਵੱਡਾ ਕੋਹੜ ਹੈ। ਔਰ ਵੱਡੀ ਗੱਲ ਹੈ ਕਿ ਔਰਤਾਂ ਬਿਲਕੁਲ ਠੀਕ ਠਾਕ ਹੁੰਦੀਆਂ ਨੇ, ਕੰਮਕਾਜ ਕਿਉਂ ਨਹੀਂ ਕਰਦੀਆਂ? ਬਹੁਤ ਸਾਰੇ ਸਵਾਲ ਇਹ ਵੀ ਉੱਠਦੇ ਨੇ ਕਿ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਹੈ। ਤੁਸੀਂ ਦੇਖੋ ਕਿ ਬਹੁਤ ਸਾਰੀਆਂ ਔਰਤਾਂ ਨੇ ਆ ਜਿਹੜੀਆਂ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ, ਮਜ਼ਦੂਰੀ ਕਰਦੀਆਂ ਨੇ, ਆਪਣਾ ਪੇਟ ਪਾਲਦੀਆਂ ਨੇ, ਬੱਚਿਆਂ ਦਾ ਪੇਟ ਪਾਲਦੀਆਂ ਨੇ ਔਰ ਸਮਾਜ ਦੇ ਵਿੱਚ ਵਿਚਰ ਰਹੀਆਂ ਨੇ।
ਫਿਰ ਇਹ ਔਰਤਾਂ ਕਿਉਂ ਨਹੀਂ ਮਤਲਬ ਕੰਮ ਕਾਜ ਵੱਲ ਜਾਂਦੀਆਂ, ਇਹ ਮੰਗਦੀਆਂ ਹੀ ਕਿਉਂ ਨੇ? ਫਿਰ ਇਹਨਾਂ ਦੀ ਸਵਾਲ ਇਹ ਵੀ ਉੱਠਦਾ ਹੈ, ਉੱਠਦਾ ਮਤਲਬ ਇਸ ਤਰ੍ਹਾਂ ਹੈ ਕਿ ਇਹਨਾਂ ਦੀ ਗੋਦੀ ਜਿਹੜੇ ਚੁੱਕੇ ਬੱਚੇ ਹੁੰਦੇ ਨੇ ਔਰ ਉਹ ਕੀ ਪਤਾ ਇਹਨਾਂ ਦੇ ਨੇ ਜਾਂ ਪਤਾ ਨਹੀਂ ਕਿੱਦਾਂ ਹੈ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਹੈ ਉਹ ਵੀ ਬਹੁਤ ਚੁੱਕੇ ਜਾ ਰਹੇ ਨੇ। ਹੁਣ ਕਿਸੇ ਨੂੰ ਕੀ ਪਤਾ ਲੱਗਦਾ ਹੈ ਕਿ ਇਹ ਕਿਹਦਾ ਬੱਚਾ ਹੈ, ਕੀ ਨਹੀਂ ਹੈ, ਕੀ ਨਹੀਂ ਹੈ। ਇਹਨਾਂ ਦੀ ਬਹੁਤ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਔਰ ਕਾਰਾਂ ਦੇ ਸ਼ੀਸ਼ੇ ਜਦੋਂ ਖੜਕਾਉਂਦੀਆਂ ਨੇ, ਉਹਨਾਂ ਦੇ ਚਿਹਰੇ ਇੰਜ ਲੱਗਦਾ ਹੈ ਕਿ ਮਤਲਬ ਇਹਨਾਂ ਨੂੰ ਬੇਸਿਕਲੀ ਕੁਝ ਨਹੀਂ ਹੋਇਆ, ਸਿਰਫ ਇਹਨਾਂ ਨੂੰ ਇੱਕ ਆਦਤ ਪੈ ਚੁੱਕੀ ਹੈ ਭੀਖ ਮੰਗਣ ਦੀ। ਔਰ ਜੇਕਰ ਇਹ ਵਧੀਆ ਤਰੀਕੇ ਦੇ ਨਾਲ ਠੀਕ ਹੈ, ਆਏ ਨੇ, ਦੇਸ਼ ਹੈ, ਇਹਨਾਂ ਦਾ ਵੀ ਦੇਸ਼ ਹੈ, ਅਸੀਂ ਇਹ ਨਹੀਂ ਕਹਿੰਦੇ, ਪਰ ਇਹਨਾਂ ਦੀ ਆਇਡੈਂਟੀਫਿਕੇਸ਼ਨ, ਇਹਨਾਂ ਨੂੰ ਕੋਈ ਕੰਮ ਕਾਜ ਜਿਹੜਾ ਬਾਕੀ ਲੋਕ ਵੀ ਲੱਭਦੇ ਹੀ ਨੇ ਕੰਮ ਕਾਜ, ਇਹ ਫਿਰ ਲੱਭ ਕੇ ਕੰਮ ਕਾਜ ਕਿਉਂ ਨਹੀਂ ਕਰਦੇ? ਭੀਖ ਤੇ ਹੀ ਕਿਉਂ ਮਤਲਬ ਗੁਜ਼ਾਰਾ ਆਪਣਾ ਕਰਦੇ ਨੇ? ਫਿਰ ਬੱਚੇ ਜਿਹੜੇ ਬੱਚੇ ਨੇ ਉਹ ਵੀ ਮਤਲਬ ਇਹਨਾਂ ਨੂੰ ਦੇਖ ਦੇਖ ਕੇ ਗਾਂਹ ਭੀਖ ਮੰਗਦੇ ਨਜ਼ਰ ਆਉਂਦੇ ਨੇ। ਹਾਲਾਂਕਿ ਮੈਂ ਦੇਖਿਆ ਕਈ ਵਾਰ ਸ਼ਾਮ ਦੇ ਵੇਲੇ ਬਹੁਤ ਸਾਰੇ ਬੱਚੇ ਗੁਬਾਰੇ ਵੀ ਵੇਚ ਰਹੇ ਹੁੰਦੇ ਨੇ, ਪਰ ਕੰਮ ਤਾਂ ਕੰਮ ਹੈ। ਮੰਨਦਾ ਕਿ ਉਹ ਲੇਬਰ ਹੈ, ਬਹੁਤ ਵੱਡੀ ਲੇਬਰ ਹੈ, ਪਾਪੀ ਪੇਟ ਲਈ ਬਹੁਤ ਕੁਝ ਕਰਨਾ ਪੈਂਦਾ ਹੈ, ਪਰ ਸਵਾਲ ਇਹ ਹੈ ਕਿ ਉਹ ਜੇ ਇੰਨਾ ਕੁ ਕੰਮਕਾਜ ਕਰਦੇ ਆ, ਗੁਬਾਰੇ ਵੇਚਦੇ ਆ, ਤੇ ਉਹਨਾਂ ਦੇ ਨਾਲ ਵੱਡੇ ਵੀ ਹੋਣੇ ਚਾਹੀਦੇ ਆ, ਉਹ ਵੀ ਬਿਲਕੁਲ ਨਾਲ ਹੋਣੇ ਚਾਹੀਦੇ ਆ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਨੇ, ਕਈ ਦਿਨਾਂ ਤੋਂ ਇਹ ਮਤਲਬ ਜ਼ਿਹਨ ਦੇ ਵਿੱਚ ਆ ਰਿਹਾ ਸੀਗਾ ਕਿ ਆਖਰ ਇਹਨਾਂ ਲੋਕਾਂ ਦੀ ਕੋਈ ਪਹਿਚਾਣ ਹੋਣੀ ਚਾਹੀਦੀ ਹੈ, ਪਹਿਚਾਣ ਪੱਤਰ ਤਾਂ ਹੋਣਾ ਚਾਹੀਦਾ ਹੈ, ਪ੍ਰਸ਼ਾਸਨ ਦੇ ਕੋਲ ਇਹਨਾਂ ਦੀ ਲਿਸਟ ਤਾਂ ਹੋਣੀ ਚਾਹੀਦੀ ਹੈ। ਕੱਲ੍ਹ ਨੂੰ ਕੋਈ ਕਾਰਵਾਈ ਹੋ ਜਾਂਦੀ ਤੇ ਇਹਨਾਂ ਲੋਕਾਂ ਨੂੰ ਕਿੱਥੇ ਲੱਭਿਆ ਜਾ ਸਕਦਾ ਹੈ, ਕਿਸ ਤਰ੍ਹਾਂ ਇਹਨਾਂ ਦੀ ਆਇਡੈਂਟੀਫਿਕੇਸ਼ਨ ਆਪਾਂ ਕਰਾਂਗੇ, ਕਿਉਂਕਿ ਵਾਰਦਾਤ ਕਿਸੇ ਸਮੇਂ ਵੀ ਹੋ ਸਕਦੀ ਹੈ। ਸੋ ਬਹੁਤ ਸਾਰੇ ਸਵਾਲ ਨੇ ਜਿਹੜੇ ਕਿ ਮਤਲਬ ਇਹਨਾਂ ਲੋਕਾਂ ਨੂੰ ਦੇਖ ਕੇ ਨਜ਼ਰ ਆਉਂਦੇ ਨੇ। ਇਹਨਾਂ ਲੋਕ ਜਦੋਂ ਇਹ ਮਤਲਬ ਚੌਂਕਾਂ ਦੇ ਵਿੱਚ ਮੰਗਦੇ ਨੇ, ਕਿੰਨੀ ਧੁੱਪ ਹੁੰਦੀ ਹੈ, ਗਰਮੀ ਹੋਵੇ, ਸਰਦੀ ਹੋਵੇ, ਮਤਲਬ ਇਹਨਾਂ ਨੇ ਗੋਦੀ ਬੱਚਾ ਚੁੱਕ ਲੈਣਾ ਔਰ ਸਵੇਰੇ ਹੀ ਆਪਣੇ ਘਰਾਂ ਚੋਂ ਨਿਕਲ ਜਾਣਾ। ਸੋ ਇਸ ਕਰਕੇ ਇਹਨਾਂ ਦੀ ਆਇਡੈਂਟੀਫਿਕੇਸ਼ਨ, ਕਿੱਥੋਂ ਆਏ ਨੇ ਔਰ ਕਿੰਨੀ ਦੇਰ ਤੱਕ ਰਹਿਣਾ, ਇਹਨਾਂ ਦਾ ਕੁਛ ਨਾ ਕੁਛ ਹਿਸਾਬ ਕਿਤਾਬ ਜ਼ਰੂਰ ਹੋਣਾ, ਕਿਉਂਕਿ ਜਿੰਨਾ ਵੀ ਅੱਜ ਕ੍ਰਾਈਮ ਜਿਹੜੇ ਵੱਧ ਰਹੇ ਨੇ, ਉਹ ਕ੍ਰਾਈਮ ਕਰਨ ਵਾਲੇ ਨਿਕਲ ਜਾਂਦੇ ਨੇ, ਸਾਨੂੰ ਉੱਥੇ ਕੀ ਪਤਾ ਲੱਗਦਾ ਕਿਹਦਾ ਕੌਣ ਹੈ, ਕੌਣ ਨਹੀਂ ਹੈ। ਜੇ ਇਹਨਾਂ ਦਾ ਬਕਾਇਦਾ ਤੌਰ ਤੇ ਕੋਈ ਪਤਾ ਥਹੁ ਹੋਵੇ ਤਾਂ ਜਦੋਂ ਕੋਈ ਇਹੋ ਜਿਹਾ ਹੁੰਦਾ ਤੇ ਕਮ ਸੇ ਕਮ ਉਹਨਾਂ ਤੋਂ ਪੁੱਛਗਿੱਛ ਤਾਂ ਕੀਤੀ ਜਾ ਸਕਦੀ ਹੈ ਨਾ। ਸੋ ਇਸ ਕਰਕੇ ਇਹ ਐਪੀਸੋਡ ਦੀ ਬਹੁਤ ਜ਼ਰੂਰਤ ਸੀਗੀ ਕਿ ਚੌਂਕਾਂ ਦੇ ਉੱਪਰ ਜਿਹੜੀਆਂ ਭੀਖ ਮੰਗਦੀਆਂ ਨੇ ਜਾਂ ਬੱਚੇ ਭੀਖ ਮੰਗਦੇ ਨੇ, ਕੀ ਪ੍ਰਸ਼ਾਸਨ ਜਿੰਨਾ ਵੀ ਪੰਜਾਬ ਦਾ ਹੈ, ਕੀ ਉਹਨਾਂ ਦੇ ਕੋਲ ਉਹਨਾਂ ਦਾ ਹਿਸਾਬ ਕਿਤਾਬ ਹੈ? ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਕੋਈ ਹਿਸਾਬ ਕਿਤਾਬ ਹੈ? ਜੇ ਨਹੀਂ ਹੈ ਤਾਂ ਫਿਰ ਮਤਲਬ ਜਿਹੜਾ ਹੈ ਇਹਨਾਂ ਦਾ ਹਿਸਾਬ ਕਿਤਾਬ ਹੋਣਾ ਚਾਹੀਦਾ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵਾਰਦਾਤ ਹੋਵੇ ਤਾਂ ਇਹਨਾਂ ਨੂੰ ਵੀ ਪੁੱਛਗਿੱਛ ਕੀਤਾ ਜਾ ਸਕਦਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।